Shrimad Bhagwat ਕਥਾ ਦਾ ਆਯੋਜਨ ਫੇਜ਼ 5 ਸ਼੍ਰੀ ਹਰੀ ਸੰਕੀਰਤਨ ਸਭਾ ਮੰਦਿਰ ਵਿਖੇ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਕਥਾ ਵਿਆਸ ਪੰਡਿਤ ਸ਼੍ਰੀ ਸ਼ੰਕਰ ਸ਼ਾਸਤਰੀ ਵੱਲੋਂ Shrimad Bhagwat ਕਥਾ ਬਾਰੇ ਬੜੇ ਹੀ ਵਿਸਤਾਰ ਨਾਲ ਸੰਗਤਾਂ ਨੂੰ ਕਥਾ ਦਾ ਸੰਖੇਪ ਦੱਸਿਆ ਜਾ ਰਿਹਾ ਹੈ। ਭਾਜਪਾ ਮੋਹਾਲੀ ਦੇ ਪ੍ਰਧਾਨ Sanjiv Vashisht ਅਤੇ ਉਹਨਾਂ ਦੀ ਟੀਮ ਵੱਲੋਂ ਖਾਸ ਤੌਰ ਤੇ ਸ਼ਿਰਕਤ ਕੀਤੀ ਗਈ ਅਤੇ ਮੌਜੂਦ ਸੰਗਤਾਂ ਨੂੰ Sanjiv Vashisht ਵੱਲੋਂ ਦਿੱਤਾ ਗਿਆ ਵਿਸ਼ੇਸ਼ ਸੰਦੇਸ਼। ਆਓ ਵੇਖੋ ਪੂਰੀ ਰਿਪੋਰਟ।
राधे श्याम। जो साथी खड़े हैं, 2 मिनट के लिए बैठना पड़ेगा। जय वीर बजरंगी। भाई साहब, 2 मिनट के लिए बंद कर देंगे। ਪਰਿਵਾਰ ਚ ਆਇਆ, ਪੰਜ ਫੇਜ਼ ਮੈਂ ਜਦੋਂ ਵੀ ਆਨਾ, ਮੈਨੂੰ ਇਦਾਂ ਲੱਗਦਾ ਮੈਂ ਆਪਣੇ ਘਰ ਆਇਆ। ਔਰ ਲਗਭਗ 7-8 ਸਾਲ ਪਹਿਲੇ ਭਾਗਵਤ ਕਥਾ ਅਸੀਂ ਮੰਦਿਰ ਦੇ ਬਿਲਕੁਲ ਸਾਹਮਣੇ ਵਾਲੇ ਜਿਹੜਾ ਪਾਰਕ ਹੈਗਾ, ਉਹਦੇ ਵਿੱਚ ਕਰਾਈ ਸੀਗੀ। ਉਦੋਂ ਸਾਰੇ ਸਾਥੀਆਂ ਨਾਲ ਇੱਕ ਪਰਿਵਾਰਿਕ ਰਿਸ਼ਤਾ ਬਣਿਆ। ਸਾਰੀ ਮੇਰੀ ਮਾਤਰ ਸ਼ਕਤੀ ਖੜੀ ਹੈ, ਮੇਰੀ ਭੈਣ ਬਾਲਾ ਵੀ ਖੜੀ ਹੈ, ਅਨੀਤਾ ਜੀ ਵੀ ਹੈਗੇ ਨੇ, ਬਾਕੀ ਸਾਰੇ ਸਾਥੀ ਹੈਗੇ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮੰਦਿਰ ਕਮੇਟੀ ਵਾਸਤੇ ਜ਼ਰੂਰ ਮਾਰੀਓ। ਮੈਂ ਪਿਛਲੀ ਵਾਰ ਜਦੋਂ ਮੰਦਿਰ ਆਇਆ ਤੇ ਥੱਲੇ ਈਕੋ ਕਰਦੀ ਸੀ ਵੌਇਸ ਬਹੁਤ ਜ਼ਿਆਦਾ, ਜਦੋਂ ਕੋਈ ਕਾਰਜਕ੍ਰਮ ਚੱਲਦਾ ਸੀ, ਕੀਰਤਨ ਚੱਲਦਾ ਸੀ। ਪਰ ਪ੍ਰਧਾਨ ਜੀ, ਮੈਂ ਅੱਜ ਇਹਨਾਂ ਨੂੰ ਵਧਾਈ ਦੇ ਰਿਹਾ ਸੀ, ਮੈਂ ਕਿਹਾ ਜੀ ਈਕੋ ਹੈ ਨਹੀਂ, ਤੁਸੀਂ ਸਾਊਂਡ ਪ੍ਰੂਫਿੰਗ ਦਾ ਜਿਹੜਾ ਟ੍ਰੀਟਮੈਂਟ ਕਰਾਇਆ, ਉਹ ਵਧੀਆ ਸਕਸੈਸਫੁਲ ਹੋ ਗਿਆ, ਬਹੁਤ ਵਧੀਆ ਗੱਲ ਹੈ। ਮੈਂ ਭਾਗਵਤ ਚ ਜਦੋਂ ਵੀ ਜਾਣਾ ਔਰ ਸਾਹਮਣੇ ਅੱਜ ਤੇ ਭਗਵਾਨ ਕ੍ਰਿਸ਼ਨ ਜੀ ਬਾਲ ਰੂਪ ਵਿੱਚ ਸਥਾਪਿਤ ਵੀ ਨੇ, ਜਦੋਂ ਮੈਂ ਮੱਥਾ ਟੇਕਦਾ, ਮੇਰੇ ਮਨ ਵਿੱਚ ਦਰਦ ਹੁੰਦੀ ਹੈ। ਸਾਡੇ ਚੋਂ ਮਥੁਰਾ ਵਰਿੰਦਾਵਨ ਕੌਣ ਕੌਣ ਗਿਆ, ਹੱਥ ਖੜਾ ਕਰਨਗੇ। ਅੱਛਾ, ਉਲਟਾ ਕਰਦੇ ਆਂ, ਜਿਹੜਾ ਨਹੀਂ ਗਿਆ ਉਹ ਹੱਥ ਖੜਾ ਕਰੇ। ਦੇਖੋ ਪ੍ਰਧਾਨ ਜੀ, ਬੱਸ ਦਾ ਅਰੇਂਜਮੈਂਟ ਕਰੋ ਮਥੁਰਾ ਵਰਿੰਦਾਵਨ ਦਾ, ਪਰ ਉਸ ਬੱਸ 'ਚ ਜਾਣਾ, ਉਸ ਬੱਸ 'ਚ ਜਾਏਗਾ ਉਹੀ ਜਿਹੜਾ ਨਹੀਂ ਗਿਆ, ਉਹ ਭੈਣਾਂ ਨੂੰ ਲੈ ਕੇ ਜਾਣਾ ਸਿਰਫ। ਉਹਦੀ ਵਜ੍ਹਾ 550 ਸਾਲ ਅਰਦਾਸ ਕੀਤੀ ਸਨਾਤਨੀਆਂ ਨੇ, ਭਗਵਾਨ ਰਾਮ ਦਾ ਜਿੱਥੇ ਜਨਮ ਸਥਾਨ ਸੀ, ਉੱਥੇ ਮੰਦਰ ਨਹੀਂ ਸੀਗਾ। ਅਸੀਂ ਕਿੰਨਾ ਜਸ਼ਨ ਮਨਾਇਆ ਜਦੋਂ ਟੈਂਟ ਵਿੱਚ, ਟੈਂਟ ਤੋਂ ਪਹਿਲੇ ਕਿਸੇ ਹੋਰ ਚੀਜ਼ 'ਚ ਸੀਗੇ। 550 ਸਾਲ ਅਰਦਾਸ ਕੀਤੀ। ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰ ਨਹੀਂ ਹੋ ਰਹੇ ਸੀਗੇ। ਹਰ ਵਾਰੀ ਸਵੇਰੇ ਉੱਠ ਕੇ ਹਰ ਨਾਨਕ ਨਾਮ ਲੇਵਾ ਅਰਦਾਸ ਕਰਦਾ ਸੀਗਾ ਕਿ ਜਿਹੜੇ ਗੁਰੂ ਧਾਮਾਂ ਤੋਂ ਸਾਨੂੰ ਵਿਛੋੜਿਆ ਗਿਆ, ਉਹਨਾਂ ਦੇ ਦਰਸ਼ਨ ਦੀਦਾਰ ਸੰਭਾਲ ਦਾ ਸਾਨੂੰ ਆਸ਼ੀਰਵਾਦ ਮਿਲੇ। ਗੁਰੂ ਮਹਾਰਾਜ ਨੇ ਗੱਲ ਸੁਣੀ, ਕਰਤਾਰਪੁਰ ਸਾਹਿਬ ਦਾ ਲਾਂਘਾ ਖੁੱਲ ਗਿਆ। 550 ਸਾਲ ਸਾਡੀਆਂ ਭੈਣਾਂ ਨੇ ਅਰਦਾਸ ਕੀਤੀ, ਭਗਵਾਨ ਰਾਮ ਦਾ ਭਵਯ ਰਾਮ ਮੰਦਿਰ ਬਣਿਆ। 90% ਮੇਰੀ ਮਾਤਰ ਸ਼ਕਤੀ ਇੱਥੇ ਬੈਠੀ, 90% ਮਾਤਰ ਸ਼ਕਤੀ ਇੱਥੇ ਬੈਠੀ, ਮਥੁਰਾ ਵਰਿੰਦਾਵਨ ਜਾ ਕੇ ਆਏ ਨੇ। ਪਰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜੇ ਇਸ ਦੇਸ਼ ਦੇ ਇਸ਼ਟ ਨੇ, ਜਿਹੜੇ 16 ਕਲਾ ਸੰਪੂਰਨ ਨੇ, ਜਿਹੜੇ ਸਾਡੇ ਸਾਰਿਆਂ ਦੇ ਭਗਵਾਨ ਨੇ, ਭਗਵਾਨ ਕ੍ਰਿਸ਼ਨ, ਉਹਨਾਂ ਦਾ ਜਨਮ ਸਥਾਨ ਕਿੱਥੇ ਆ, ਦੇਖਿਆ ਨਾ ਅਸੀਂ ਸਾਰਿਆਂ ਨੇ। ਸੋ ਇਹ ਬੇਨਤੀ ਕਰਨ ਆਇਆ ਮੈਂ, ਪ੍ਰਧਾਨ ਜੀ ਨੂੰ ਕਿਹਾ 2 ਮਿੰਟ ਮੈਂ ਬੋਲਣਾ ਜ਼ਰੂਰ ਹੈ। ਬਾਣੀ 'ਚ ਲਿਖਿਆ, ਰਾਜ ਬਿਨਾ ਨਾ ਧਰਮ ਚਲੇ ਹੈ, ਬਿਨਾ ਧਰਮ ਸਭ ਦਲੇ ਮਲੇ ਹੈ। ਬਿਨਾ ਧਰਮ ਤੋਂ ਰਾਜ ਨਹੀਂ ਚੱਲਦਾ। ਔਰ ਜਦੋਂ ਧਰਮ ਨੂੰ ਮੰਨਣ ਵਾਲੀ ਸਰਕਾਰ, ਧਰਮ ਨੂੰ ਮੰਨਣ ਵਾਲੇ ਲੋਕ ਸੱਤਾ ਵਿੱਚ ਆਉਂਦੇ ਨੇ, ਫਿਰ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲਦਾ, ਭਵਯ ਰਾਮ ਮੰਦਿਰ ਵੀ ਬਣਦਾ, ਕਾਸ਼ੀ ਵਿਸ਼ਵਨਾਥ ਵੀ ਬਣਦਾ, ਉਜੈਨ ਮਹਾਕਾਲ ਵੀ ਬਣਦਾ। ਪਰ ਸਾਡੀ ਅਰਦਾਸ ਖਤਮ ਨਹੀਂ ਹੋਣੀ। ਹਜ਼ਾਰਾਂ ਸਾਲ ਸਾਡੇ ਉੱਤੇ ਅਤਿਆਚਾਰ ਹੋਏ, ਸਾਡੇ ਗੁਰੂ ਧਾਮਾਂ ਨੂੰ ਤੋੜਿਆ ਗਿਆ। ਅਸੀਂ ਸਾਰਿਆਂ ਲਈ ਤੇ ਨਹੀਂ ਕਹਿੰਦੇ, ਪਰ ਜਿਹੜੇ ਗੁਰੂ ਧਾਮ, ਚਾਹੇ ਕਾਸ਼ੀ ਵਿਸ਼ਵਨਾਥ, ਚਾਹੇ ਅਯੋਧਿਆ ਭਗਵਾਨ ਜਨਮ ਸਥਾਨ, ਭਾਵੇਂ ਭਗਵਾਨ ਕ੍ਰਿਸ਼ਨ ਦਾ ਜਨਮ ਸਥਾਨ, ਉੱਥੇ ਭਵਯ ਕ੍ਰਿਸ਼ਨ ਮੰਦਿਰ ਜਦ ਤੱਕ ਨਹੀਂ ਬਣਦਾ, ਤਦ ਤੱਕ ਮੇਰੀ ਭੈਣਾਂ, ਮੇਰੀ ਮਾਤਾ, ਮੇਰੀ ਮਾਤਰ ਸ਼ਕਤੀ ਅਰਦਾਸ ਬੰਦ ਨਹੀਂ ਹੋਣੀ ਚਾਹੀਦੀ। ਵਾਅਦਾ ਕਰਦੇ ਹੋ? ਔਰ ਮੇਰੇ ਨਾਲ ਇੱਕ ਜੈ ਘੋਸ਼ ਸਾਰਿਆਂ ਨੇ ਜ਼ਰੂਰ ਲਾਣਾ, ਭਾਰਤ ਮਾਤਾ ਕੀ। ਜਨਨੀ ਜਨਮ ਭੂਮਿਸ਼ਚ ਸਵਰਗਾਦਪੀ ਗਰੀਯਸੀ। ਜਨਮ ਦੇਣ ਵਾਲੀ ਮਾਂ ਔਰ ਧਰਤੀ ਮਾਂ ਸਵਰਗ ਤੋਂ ਵੀ ਉੱਚਾ ਹੁੰਦੇ ਨੇ। ਇਸ ਕਰਕੇ ਆਪਣੀ ਧਰਤੀ ਮਾਂ ਦਾ ਜੈ ਘੋਸ਼, ਆਪਣੇ ਦੇਸ਼ ਦੀ ਸੁਖੀ ਰਵੇ, ਤਾਕਤਵਰ ਰਵੇ। ਅਰਦਾਸ ਰੋਜ਼ ਕਰਨੀ ਹੈ, ਆਪਣੇ ਬੱਚਿਆਂ ਦੀ ਅਰਦਾਸ ਤੋਂ ਪਹਿਲੇ ਆਪਣੇ ਦੇਸ਼ ਲਈ ਅਰਦਾਸ ਕਰਨੀ ਹੈ, ਕਿਉਂਕਿ ਜੇ ਸਾਡਾ ਦੇਸ਼ ਤਾਕਤਵਰ ਹੋਏਗਾ ਤੇ ਸਾਡੇ ਬੱਚੇ ਵੀ ਸਮਰਿੱਧ ਹੋਣਗੇ, ਸਾਡਾ ਧਰਮ ਵੀ ਸੁਰੱਖਿਅਤ ਰਹੇਗਾ। ਠੀਕ ਕਹਿ ਰਿਹਾ, ਗਲਤ ਕਹਿ ਰਿਹਾ? ਇਸ ਕਰਕੇ ਮੈਂ ਭਰਾਵਾਂ ਨੂੰ ਨਹੀਂ ਬੇਨਤੀ ਕਰ ਰਿਹਾ ਅਰਦਾਸ ਦੀ, ਕਿਉਂਕਿ ਰੱਬ ਭਰਾਵਾਂ ਦੀ ਗੱਲ ਘੱਟ ਮੰਨਦਾ, ਭੈਣਾਂ ਦੀ ਗੱਲ ਜ਼ਿਆਦਾ ਮੰਨਦਾ, ਮਾਤਰ ਸ਼ਕਤੀ ਦੀ ਗੱਲ ਜ਼ਿਆਦਾ ਮੰਨਦਾ। ਉਹਦੀ ਵਜ੍ਹਾ ਕੀ ਹੈ? ਭੈਣਾਂ ਨੇ ਤਦ ਤੱਕ ਹਟਣਾ ਨਹੀਂ ਜਦ ਤੱਕ ਰੱਬ ਨੇ ਮੰਨਣਾ ਨਹੀਂ। ਘਰ ਵੀ ਇਹੀ ਹੁੰਦਾ ਨਾ, ਠੀਕ ਕਹਿ ਰਿਹਾ? ਘਰ ਵੀ ਜਦ ਤੱਕ ਭੈਣ ਕੋਈ ਗੱਲ ਕਹਿ ਦੇ, ਧਰਮ ਪਤਨੀ ਕੋਈ ਗੱਲ ਕਹਿ ਦੇਵੇ, ਜਦ ਤੱਕ ਉਹ ਗੱਲ ਪੂਰੀ ਨਾ ਹੋਵੇ, ਜਾਂ ਮਾਤਾ ਮੇਰੀ ਕੋਈ ਮੈਨੂੰ ਸਵੇਰੇ ਕੋਈ ਕੰਮ ਕਹਿ ਦੇਵੇ, ਜਦ ਤੱਕ ਸ਼ਾਮ ਤੱਕ ਮੈਂ ਕਰਾਂ ਨਾ ਕਰਾਂ, ਮੇਰੀ ਮਾਤਾ ਨੇ ਸਾਹ ਨਹੀਂ ਲੈਣਾ, ਟੋਕੀ ਜਾਣਾ। ਸੋ ਮੇਰੀ ਮਾਤਰ ਸ਼ਕਤੀ ਨੇ ਰੋਜ਼ ਅਰਦਾਸ ਕਰਨੀ ਹੈ ਕਿ ਮਥੁਰਾ ਦੇ ਵਿੱਚ ਭਵਯ ਕ੍ਰਿਸ਼ਨ ਮੰਦਿਰ ਭਗਵਾਨ ਕ੍ਰਿਸ਼ਨ ਜਨਮ ਸਥਾਨ ਤੇ ਵੀ ਬਣੇ। ਇਹੀ ਮੈਂ ਬੇਨਤੀ ਕਰਨ ਆਇਆ, ਕਿਉਂਕਿ ਜਦ ਤੱਕ ਸਾਡੇ ਜਿਹੜੇ ਗੁਰੂ ਧਾਮ ਨੇ, ਜਿਹੜੇ ਸਾਡੇ, ਜਿਨ੍ਹਾਂ ਨੂੰ ਅਸੀਂ ਪ੍ਰਮਾਤਮਾ ਮੰਨਦੇ ਹਾਂ, ਜਿਹੜੇ ਸਾਡੇ ਇਸ਼ਟ ਨੇ, ਜਦ ਤੱਕ ਉੱਥੇ ਉਹਨਾਂ ਨੂੰ ਆਪਣੀ ਅਸਲੀ ਜਗ੍ਹਾ ਨਹੀਂ ਮਿਲਦੀ, ਤਦ ਤੱਕ ਜਿਹੜੀ ਜਿੰਨੀ ਵਾਰ ਅਸੀਂ ਸਾਰੇ ਭਗਵਾਨ ਕ੍ਰਿਸ਼ਨ ਅੱਗੇ ਮੱਥਾ ਟੇਕਾਂਗੇ, ਸਾਡੇ ਦਿਲ ਵਿੱਚ ਟੀਸ ਆਣੀ ਚਾਹੀਦੀ ਆ। ਬਸ ਇੰਨੀ ਕੁ ਬੇਨਤੀ ਕਰਨੀ ਸੀ। ਇੱਕ ਵਾਰੀ ਫੇਰ ਮੈਂ ਬੇਨਤੀ ਕਰਾਂਗਾ, ਜ਼ੋਰਦਾਰ ਮੰਦਰ ਕਮੇਟੀ ਲਈ ਤਾੜੀਆਂ ਜ਼ਰੂਰ ਮਾਰ ਦਿਓ ਸਾਡੇ ਪ੍ਰਧਾਨ ਸਾਹਿਬ ਲਈ। ਔਰ ਮੈਂ ਹੁਣੇ ਥੱਲੇ ਮਹੇਸ਼ ਜੀ ਨੂੰ ਕਹਿ ਰਿਹਾ ਸੀ, ਮੈਂ
कन्हैया तेरी आरती, सारा संसार करेगा हाथ जोड़ के।
श्यामा तेरी आरती, कन्हैया तेरी आरती, सारा संसार करेगा हाथ जोड़ के।
सारा संसार करेगा हाथ जोड़ के।
सारा संसार करेगा हाथ जोड़ के।
गल वैजयंती सिर पर सोना मुकुट विराजे, गल वैजयंती माला साजे।
सिर पर सोना मुकुट विराजे, गल वैजयंती माला सोहे।
और फूलन के हार करे हाथ जोड़ के। श्यामा तेरी आरती, कन्हैया तेरी आरती, सारा संसार करेगा हाथ जोड़ के।
श्यामा तेरी आरती, कन्हैया तेरी आरती, सारा संसार करेगा हाथ जोड़ के।
ब्रह्मादिक तेरो यश गावे, नारद सारद ध्यान लगावे।
ब्रह्मादिक तेरो जस गावे, नारद सारद ध्यान लगावे।
और कर जय जयकार, करेगा हाथ जोड़ के। श्यामा तेरी आरती, कन्हैया तेरी आरती, सारा संसार करेगा हाथ जोड़ के।
श्यामा तेरी आरती, कन्हैया तेरी आरती, सारा संसार करेगा हाथ जोड़ के।
मैं हूँ दीन दुखिया भारी, आया हूँ प्रभु शरण तिहारी।
मैं हूँ दीन दुखिया भारी, आया हूँ प्रभु शरण तुम्हारी।
रखियो लाज हमारी, करेगा हाथ जोड़ के। श्यामा तेरी आरती, कन्हैया तेरी आरती, सारा संसार करेगा हाथ जोड़ के।
श्यामा तेरी आरती, कन्हैया तेरी आरती, सारा संसार करेगा हाथ जोड़ के।
अपने चरण भक्ति दीजिए, अपनी शरण में मोहे रख लीजिए।
अपने शरण की भक्ति दीजिए, अपनी शरण में मोहे रख लीजिए।
करो जय जयकार, करेगा हाथ जोड़ के। श्यामा तेरी आरती, कन्हैया तेरी आरती, सारा संसार
करेगा हाथ जोड़ के।
प्रेम सहित जो आरती गाए, श्री राधा माधव पद पावे।
प्रेम सहित जो आरती गाए, श्री राधा माधव फल पाए।
प्राण सुवास करे हाथ जोड़ के, श्यामा तेरी आरती, कन्हैया
तेरी आरती, सारा संसार करेगा हाथ जोड़ के।
सारा संसार करेगा हाथ जोड़ के, सारा
संसार करेगा हाथ जोड़ के।
कर्पूरगौरं करुणावतारं संसारसारं भुजगेन्द्रहारं।
सदा वसन्तं हृदयारविन्दे भवं भवानी सहितं नमामि।
त्वमेव माता च पिता त्वमेव,
त्वमेव बन्धुश्च सखा त्वमेव,
त्वमेव विद्या द्रविणं त्वमेव,
त्वमेव सर्वं मम देव देव।
श्रीरामचन्द्रं
सीतासमारोपितवामभागे
प्राणो
नमामि रामं रघुवंशनाथं।
मनोजवं मारुततुल्यवेगं
जितेन्द्रियं बुद्धिमतां वरिष्ठं।
वातात्मजं वानरयूथमुख्यं।
श्रीरामदूतं शरणं प्रपद्ये।
श्रीरामदूतं शरणं प्रपद्ये।
श्रीरामदूतं शरणं
शरणं।